ਨਮਸਕਾਰ ਜੀ, ਮੈਂ ਅਵਤਾਰ ਲਾਲ, U P I news, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲੱਖਣ ਕੇ ਪੱਡੇ, ਜ਼ਿਲ੍ਹਾ ਕਪੂਰਥਲਾ। ਇੱਥੋਂ ਦੇ ਪਿੰਡ ਵਿੱਚ ਲੰਬੜਦਾਰੀ ਜੋ ਕਿ ਮੌਜੂਦਾ ਨਹੀਂ ਹੈ ਤੇ ਸਰਦਾਰ ਜਤਿੰਦਰ ਸਿੰਘ ਜੀ ਨੇ ਅਪਲਾਈ ਕੀਤੀ ਹੈ। ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਤਿੰਦਰ ਸਿੰਘ ਜੀ, ਪਿੰਡ ਲੱਖਣ ਕੇ ਪੱਡਾ, ਜ਼ਿਲ੍ਹਾ ਕਪੂਰਥਲਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਰਦਾਰ ਜੀ, ਪਿੰਡ ਦਾ ਸਰਕਾਰੀ ਜ਼ਮੀਨ ਕਿੰਨੀ ਹੈਗੀ ਹੈ?
ਸਰਕਾਰੀ ਜ਼ਮੀਨ ਡੇਢ ਸੌ ਕਿੱਲਾ ਹੈ ਜੀ।
ਤੇ ਪਿੰਡ ਦਾ ਰਕਬਾ?
ਬੱਤੀ ਸੌ ਤਿੰਨ ਹਜ਼ਾਰ ਬੱਤੀ ਸੌ ਕਿੱਲਾ ਹੈ।
ਪਿੰਡ ਵਿੱਚ ਵੋਟ ਕਿੰਨੀ ਹੈ ਜੀ?
ਤਿੰਨ ਕੁ ਹਜ਼ਾਰ ਦੇ ਕਰੀਬ ਹੈ।
ਹੋਰ ਸਰਕਾਰੀ ਪ੍ਰਾਪਰਟੀ ਕਿਹੜੀ ਕਿਹੜੀ ਹੈਗੀ?
ਸਰਕਾਰੀ ਪ੍ਰਾਪਰਟੀ ਸਕੂਲ ਹੈ ਜੀ, ਪਲੱਸ ਟੂ ਤੱਕ ਪ੍ਰਾਇਮਰੀ ਸਕੂਲ, ਪਲੱਸ ਟੂ, ਜੰਜ ਘਰ ਹੈ ਜੀ, ਪੰਚਾਇਤ ਘਰ ਅਤੇ ਪਾਰਕ ਹੈ ਜੀ ਅਤੇ ਸੁਵਿਧਾ ਕੇਂਦਰ ਹੈ।
ਅ, ਜਤਿੰਦਰ ਜੀ, ਜੋ ਮੌਜੂਦਾ ਪਿੰਡ ਦੇ ਲੰਬੜਦਾਰ ਸੀ ਉਹ ਕਦੋਂ ਐਕਸਪਾਇਰ ਹੋਏ ਆ?
ਇਹ ਦੋ ਕੁ ਸਾਲ ਹੋ ਗਏ ਲਗਭਗ।
ਤੇ
ਜੋ ਸਾਡੇ ਪਿੰਡ ਦੇ ਲੰਬੜਦਾਰ ਐਕਸਪਾਇਰ ਹੋ ਚੁੱਕੇ ਹੈ, ਉਹਨਾਂ ਤੋਂ ਬਾਅਦ ਅਸੀਂ ਲੰਬੜਦਾਰੀ ਅਪਲਾਈ ਕੀਤੀ ਹੋਈ ਹੈ ਜੀ ਅਤੇ ਡੀ ਸੀ ਸਾਹਿਬ ਨੂੰ ਬੇਨਤੀ ਹੈ ਕਿ ਸਾਨੂੰ ਲੰਬੜਦਾਰੀ ਦਿੱਤੀ ਜਾਵੇ ਜੋ ਅਸੀਂ ਪਿੰਡ ਦੀ ਸੇਵਾ ਕਰ ਸਕੀਏ।
ਸਰਦਾਰ ਜੀ, ਲੰਬੜਦਾਰੀ ਦੇ ਅਧੀਨ ਕਿਹੜੇ ਕਿਹੜੇ ਕੰਮ ਆਉਂਦੇ ਹੋ ਜਿਹੜੇ ਤੁਸੀਂ ਕਰਾਉਣਾ ਚਾਹੋਗੇ?
ਹਾਂਜੀ। ਲੰਬੜਦਾਰੀ ਦੇ ਅਧੀਨ ਕੰਮ ਆਉਂਦੇ ਜੀ ਕੋਰਟ ਮੈਰਿਜ ਕਰਾਉਣੀ, ਆਧਾਰ ਕਾਰਡ, ਰਾਸ਼ਨ ਕਾਰਡ ਜੋ ਵੀ ਹੈਗੇ ਅਤੇ ਜੋ ਵੀ ਸਰਕਾਰੀ ਪੰਚਾਇਤੀ ਪ੍ਰਾਪਰਟੀ ਹੈ ਜੇ ਉਹਨੂੰ ਕੋਈ ਨੁਕਸਾਨ ਪਹੁੰਚਾਉਂਦਾ, ਉਹ ਡੀ ਸੀ ਸਾਹਿਬ ਨੂੰ ਇਤਲਾਹ ਦੇਣੀ। ਸਾਡੇ ਪਿੰਡ U P I news ਆਉਣ 'ਤੇ ਸਾਡੀ ਸਰ ਗੱਲਬਾਤ ਜਿਹੜੀ ਸਰਕਾਰ 'ਤੇ ਪਹੁੰਚਾਉਣ ਤੱਕ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।